ਉੱਥੇ ਇੰਚਾਰਜ ਸਾਹਿਬ ਨੇ ਜੀ।
ਕਿਹੜਾ ਇੰਚਾਰਜ ਹੈ?
ਉਹ ਅੰਦਰ ਖੜੇ ਨੇ ਉੱਥੇ।
ਨਹੀਂ, ਬਾਕੀ ਇੰਚਾਰਜ ਬਾਕੀਆਂ ਦੀਆਂ ਵੀ ਛੱਡੀਆਂ ਏਦਾਂ ਕਰਦੇ
ਕੀ ਨਾਮ ਹੈ ਉਹਨਾਂ ਦਾ? ਕੀ ਨਾਮ ਕੀ ਹੈ ਇੰਚਾਰਜ ਸਾਹਿਬ ਦਾ? ਇੰਚਾਰਜ ਸਾਹਿਬ ਦਾ ਨਾਮ ਕੀ ਹੈ?
ਨਾ ਨਾ ਜੀ, ਉੱਥੇ ਰੋਂਗ ਪਾਰਕਿੰਗ ਚਲਾਨ ਹੋਊਗਾ ਸਰ, ਫੇਰ ਹੀ ਕਰਾਂਗੇ ਜੀ।
ਹੈ। ਉਹ ਭਾਈ ਸਾਹਿਬ, ਮੇਰੇ ਕਹਿਣ ਦਾ ਇਹ ਮਤਲਬ ਹੈ, ਤੁਸੀਂ ਲੋਕਾਂ ਨੂੰ ਵੀ ਇਦਾਂ ਗੱਡੀਆਂ ਛੱਡਦੇ ਹੋ ਕਿ ਨਹੀਂ ਛੱਡਦੇ ਹੋ? ਆਹ ਦੱਸੋ ਪਹਿਲੇ।
ਸਰ, ਛੱਡਦੇ ਆ ਜਦੋਂ ਬੰਦਾ ਆਉਂਦਾ।
ਕਿੰਨੀਆਂ ਗੱਡੀਆਂ ਛੱਡੀਆਂ?
ਮੈਂ ਤਾਂ ਨਵਾਂ ਆਇਆ, ਮੈਨੂੰ ਕੀ ਪਤਾ ਸੀ।
ਫਿਰ ਤੁਹਾਨੂੰ ਕਿੱਦਾਂ ਪਤਾ ਛੱਡਦੇ ਹੋ?
ਛੱਡਦੇ ਨੇ ਹੁਣ, ਉਹ ਤਾਂ ਦਫ਼ਤਰ ਗੱਲ ਕਰੋ ਤੁਸੀਂ।
ਗੱਡੀ ਦਫ਼ਤਰ ਵਾਲਿਆਂ ਨੇ ਛੱਡੀ, ਤੂੰ ਛੱਡੀ ਹੈ?
ਲੈ ਸਰ, ਮੈਨੂੰ ਤਾਂ ਜਿਵੇਂ ਹੁਕਮ ਹੋਇਆ ਮੈਂ ਤਾਂ ਉਵੇਂ ਹੀ ਕਰ ਰਿਹਾ ਜੀ।
ਕਿੰਨੇ ਹੁਕਮ ਹੋਇਆ ਮੇਰਾ ਵੀਰ?
ਕਿਹਨੇ ਹੁਕਮ ਕੀਤਾ?
ਗੱਲ ਨਾਮ ਦੱਸ ਉਹਦਾ।
ਤੁਸੀਂ ਥੋੜੀ ਦੇਰ ਪਹਿਲਾਂ ਹੁਣੇ ਕਹਿ ਰਹੇ ਸੀ ਨਾ ਹੁਕਮ ਹੈਗਾ, ਅਸੀਂ ਗੱਡੀ ਛੱਡ ਸਕਦੇ ਹਾਂ। ਕਿਹੜਾ ਹੁਕਮ ਹੈ, ਮੈਨੂੰ ਦੱਸੋ।
ਸਰ, ACP ਸਾਹਿਬ ਨਾਲ ਗੱਲ ਕਰੋ, ਉਹਨਾਂ ਨੇ ਕਿਹਾ ਵੀ ਜੋ ਮੌਕੇ ਤੇ ਬੰਦਾ ਆਇਆ ਤਾਂ ਉਹਦਾ ਰੋਂਗ ਪਾਰਕਿੰਗ ਚਲਾਨ ਕਰਾ ਸਕਦੇ ਹੋ।
ਆ ਹੁਣ ਫਿਰ।